DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਰੇਸ਼ ਸ਼ਰਮਾ ਫਿਲੌਰ ਤੋਂ। ਅੱਜ ਅੰਬੇਦਕਰ ਸੈਨਾ ਤਹਿਸੀਲ ਫਿਲੌਰ ਵੱਲੋਂ ਇੱਕ ਵੱਡਾ ਰੋਸ ਮਾਰਚ ਫਿਲੌਰ ਸ਼ਹਿਰ ਦੇ ਵਿੱਚ ਨਿਕਾਲਿਆ ਗਿਆ, ਜਿਸ ਦੀ ਅਗਵਾਈ ਦੀਪਕ ਰਸੂਲਪੁਰੀ ਜੀ ਨੇ ਕੀਤੀ, ਜੋ ਪ੍ਰਧਾਨ ਨੇ, ਤਹਿਸੀਲ ਪ੍ਰਧਾਨ ਵੀ ਨੇ। ਤੇ ਅੱਜ ਉਹਨਾਂ ਵੱਲੋਂ ਕਿਸ ਕਾਰਨ ਇਹ ਰੋਸ ਮਾਰਚ ਕੱਢਿਆ ਗਿਆ, ਪੁੱਛਦੇ ਹਾਂ। ਦੀਪਕ ਜੀ, ਅੱਜ ਰੋਸ ਮਾਰਚ ਦਾ ਕੀ ਕਾਰਨ ਰਿਹਾ?
ਸੋ ਸਭ ਤੋਂ ਪਹਿਲਾਂ ਅ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਹੱਕ ਔਰ ਸੱਚ ਦੀ ਆਵਾਜ਼ ਨੂੰ ਜਿਹੜਾ ਪਬਲਿਕ ਤੱਕ ਲੈ ਕੇ ਜਾਂਦੇ, ਤਾਂ ਹੀ ਜਿਹੜਾ ਇਹ ਜਿਹੜੇ ਮਸਲੇ ਹੱਲ ਹੋ ਸਕਦੇ ਆ। ਸੋ ਇਹ DainikSavera ਟੀਵੀ ਦਾ ਵੀ ਧੰਨਵਾਦ। ਸੋ ਸਾਡਾ ਅੱਜ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਵੱਲੋਂ ਅ, ਹਲਕਾ ਫਿਲੌਰ ਦੇ ਅੰਦਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਲੁੱਟਾਂ ਖੋਹਾਂ, ਸਨੈਚਿੰਗ, ਨਸ਼ਾ ਤਸਕਰਾਂ ਦਾ ਜਿਹੜਾ ਉਹ ਭਾਰੂ ਆ, ਕਿਸੇ ਪਾਸੇ ਕੋਈ ਸੇਫ ਨਹੀਂ। ਚੌਂ ਦਿਸ਼ਾਵਾਂ ਵੱਲ ਜਿੱਥੇ ਮਰਜ਼ੀ ਚੱਲ ਜਾਓ, ਤੁਹਾਨੂੰ ਸਨੈਚਿੰਗ ਦੀਆਂ ਵਾਰਦਾਤਾਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨਿੱਤ ਰੋਜ਼ ਜਿਹੜੀਆਂ ਮਿਲ ਮਿਲੂਗੀਆਂ। ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇਕਰ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਨੂੰ, ਚੋਰ ਨੂੰ ਫੜਿਆ ਜਾਂਦਾ, ਪਰ ਚੋਰ ਸਮਾਨ ਵੇਚਦਾ ਕਿੱਥੇ ਜਾ ਕੇ ਆ? ਉਹਨਾਂ ਜਿਹੜਾ ਸ- ਚੋਰੀ ਦਾ ਸਮਾਨ ਖਰੀਦਦੇ, ਉਹਨਾਂ ਤੱਕ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਅੱਜ ਲੁੱਟਾਂ ਖੋਹਾਂ ਜਿਹੜੀਆਂ ਇਲਾਕੇ ਵਿੱਚ ਵੱਧ ਰਹੀਆਂ, ਉਹਨੂੰ ਨੱਥ ਪਾਉਣ ਲਈ ਸ਼ਹਿਰ ਫਿਲੌਰ ਦੇ ਅੰਦਰ ਬਹੁਤ ਵੱਡਾ ਸੀ ਜਿਹੜਾ ਰੋਸ ਮਾਰਚ ਉਹ ਕੀਤਾ। ਸੋ ਅੰਬੇਡਕਰ ਸੈਨਾ ਪੰਜਾਬ ਦੇ ਸਾਰੇ ਸਾਥੀ ਅੱਜ ਉਸ ਰੋਸ ਮਾਰਚ ਪਹੁੰਚੇ।
ਸਰ, ਪੁਲਿਸ ਦੇ ਡੀ- ਡਿਪਟੀ ਸਾਹਿਬ ਆਏ ਸੀਗੇ, ਡਿਪਟੀ ਸਾਹਿਬ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਸੋ ਅੱਜ ਮਾਨਯੋਗ ਡੀਐਸਪੀ ਫਿਲੌਰ ਸਾਹਿਬ ਨੇ ਸਾਨੂੰ ਅਹ, ਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਕਿ ਡੀਐਸਪੀ ਫਿਲੌਰ ਸਾਡੇ ਹਲਕੇ 'ਚ ਜਿਹੜੇ ਨਵੇਂ ਆਏ ਆ। ਸੋ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਸਾਹਿਬ ਵੀ ਜਿਹੜੇ ਉਹ ਨਵੇਂ ਪੋਸਟਡ ਹੋਏ ਆ, ਖੱਕ ਸਾਹਿਬ, ਸਾਨੂੰ ਉਹਨਾਂ ਤੋਂ ਵੀ ਬਹੁਤ ਕਾਬਿਲ ਅਫਸਰ, ਉਹਨਾਂ ਤੋਂ ਆਸ ਔਰ ਉਮੀਦ ਹੈ ਕਿ ਉਹ ਜਲਦ ਸਾਡੀਆਂ ਜਿਹੜੀਆਂ ਅ, ਹੱਕੀ ਮੰਗਾਂ ਆ, ਉਹਨਾਂ ਤੇ ਜ਼ਰੂਰ ਉਹ ਗੌਰ ਕਰਨਗੇ। ਇੱਥੇ ਲਾਅ ਐਂਡ ਆਰਡਰ ਜਿਹੜਾ ਆ ਬੇ ਬਿਲਕੁਲ ਫੇਲ ਹੋ ਚੁੱਕਾ, ਉਹਨੂੰ ਸੈੱਟ ਕਰਨਗੇ। ਸੋ ਉਹਨਾਂ ਨੇ ਭਰੋਸਾ ਦਿਵਾਇਆ ਕਿ ਮੈਂ ਅੱਜ ਤੋਂ ਬਾਅਦ ਜਿਹੜੀ ਆ ਇਹ ਗਸ਼ਤ ਨੂੰ ਵਧਾਇਆ ਜਾਊਗਾ, ਪੈਟਰੋਲਿੰਗ ਰਾਤ ਦੇ ਦੌਰਾਨ ਵੀ ਕੀਤੀ ਜਾਊਗੀ। ਸੋ ਅੱਜ ਸ਼ਹਿਰ ਦੇ ਵਿੱਚ ਬਹੁਤ ਵੱਡਾ ਇਹ ਤਿਉਹਾਰ ਸੀ ਅ, ਜਨਮ ਅਸ਼ਟਮੀ ਦਾ। ਸੋ ਅੰਬੇਡਕਰ ਸੈਨਾ ਪੰਜਾਬ ਵੱਲੋਂ ਜਿਹੜਾ ਇਹ ਰੋਸ ਮਾਰਚ ਸ਼ਹਿਰ ਦੇ ਵਿੱਚ ਵੱਖ-ਵੱਖ ਬਾਜ਼ਾਰਾਂ ਤੋਂ ਸ਼ੁਰੂ ਹੋ ਕੇ ਡੀਐਸਪੀ ਫਿਲੌਰ ਦਫ਼ਤਰ ਜਿਹੜਾ ਉਹਦਾ ਪੁਤਲਾ ਫੂਕਣਾ ਸੀ, ਪਰ ਅਸੀਂ ਅੱਜ ਜਿਹੜਾ ਤਿਉਹਾਰ ਨੂੰ, ਜਨਮ ਅਸ਼ਟਮੀ ਦੇ ਤਿਉਹਾਰ ਨੂੰ, ਪਾਵਨ ਪਵਿੱਤਰ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਰੋਸ ਮਾਰਚ ਕੈਂਸਲ ਕੀਤਾ। ਸੋ ਡੀਐਸਪੀ ਫਿਲੌਰ ਸਾਹਿਬ ਨੇ ਸਾਡੀਆਂ ਜਿਹੜੀਆਂ ਔਰ ਜਾਇਜ਼ ਮੰਗਾਂ ਨੂੰ ਉਹ ਮੰਨ ਲਿਆ, ਭਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਪੈਂਡਿੰਗ ਮਸਲੇ ਆ, ਉਹ ਸਾਰਿਆਂ ਨੂੰ ਹੱਲ ਕੀਤਾ ਜਾਊਗਾ।
ਜਿੰਨੇ ਵੀ ਪੈਂਡਿੰਗ ਮਸਲੇ ਆ, ਉਹਨਾਂ ਨੂੰ ਹੱਲ ਕੀਤਾ ਜਾ ਸਕੂਗਾ। ਡੀਐਸਪੀ ਫਿਲੌਰ ਸਰਦਾਰ ਸਰਵਨ ਅ, ਸਿੰਘ ਬਾ- ਬਾਲਣਾ ਨੇ ਭਰੋਸਾ ਦਿੱਤਾ ਹੈ ਦੀਪਕ ਰਸੂਲਪੁਰੀ ਜੀ ਨੂੰ, ਕਿਉਂਕਿ ਸ਼ਹਿਰ ਦੇ ਵਿੱਚ ਕੁਝ ਘਟਨਾਵਾਂ ਇੱਦਾਂ ਦੀਆਂ ਵਾਪਰ ਰਹੀਆਂ ਸੀ ਪਿਛਲੇ ਕੁਝ ਲੰਬੇ ਸਮੇਂ ਤੋਂ, ਜਿਨ੍ਹਾਂ ਨਾਲ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ, ਖਾਸ ਕਰਕੇ ਪਿੰਡਾਂ ਦਾ ਏਰੀਆ ਤੇ ਜਿੱਥੇ ਗਸ਼ਤ ਘੱਟ ਸੀ। ਉਸ ਨੂੰ ਲੈ ਕੇ ਅੱਜ ਦਾ ਰੋਸ ਮਾਰਚ ਸੀਗਾ। ਪਰ ਇਹਨਾਂ ਨੇ ਆਪਣੀ ਸਮਝਦਾਰੀ ਦਿਖਾਉਂਦੇ ਹੋਏ, ਕਿਉਂਕਿ ਇਹ ਦਿਨ ਤਿਉਹਾਰ ਬਹੁਤ ਵੱਡਾ ਹੈ, ਕ੍ਰਿਸ਼ਨ ਜਨਮ ਅਸ਼ਟਮੀ ਹੈ, ਰੋਸ ਮਾਰਚ ਨਾ ਕੱਢਦੇ ਹੋਏ ਡੀਐਸਪੀ ਦਫ਼ਤਰ ਦੇ ਮੂਹਰੇ ਆ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਆਪਣੀਆਂ ਮੰਗਾਂ ਉਹਨਾਂ ਤੱਕ ਪਹੁੰਚਾਈਆਂ। ਜਿਹੜੇ ਇੱਕ ਬਾਹਰ ਰੋਸ ਮਾਰਚ ਨਿਕਾਲਿਆ ਅੰਬੇਦਕਰ ਸੈਨਾ ਵੱਲੋਂ, ਤੁਹਾਡੇ ਕੋਲ ਮੰਗ ਪੱਤਰ ਲੈ ਕੇ ਆਏ ਸੀ, ਕੀ ਉਹਨਾਂ ਦੀ ਮੰਗਾਂ ਸੀ, ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਇਹ ਅੰਬੇਦਕਰ ਸੈਨਾ ਪੰਜਾਬ ਵੱਲੋਂ ਜਿਹੜਾ ਸੀ, ਇਹ ਅੱਜ ਮੇਰੇ ਆਫਿਸ ਦੇ ਬਾਹਰ ਇਕੱਠੇ ਹੋ ਕੇ ਇਹਨਾਂ ਨੇ ਆਪਣੀਆਂ ਕੁਝ ਮੰਗਾਂ ਰੱਖੀਆਂ ਨੇ, ਜਿਸ ਸੰਬੰਧ ਵਿੱਚ ਚੌਂਕੀ ਇੰਚਾਰਜ ਅਪਰੇ ਦੇ ਖਿਲਾਫ ਸਨ ਕੁਝ, ਉਹਨਾਂ ਨੂੰ ਅਸੀਂ ਆਲਰੇਡੀ ਹੀ ਜਿਹੜਾ ਸੀ ਉਹਦੇ ਬਰਖਲਾਫ ਕੁਝ ਸ਼ਿਕਾਇਤਾਂ ਸਨ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਪਰਸੋਂ ਰਾਤ ਨੂੰ ਹੀ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਹੈਗਾ। ਕੁਝ ਇਹਨਾਂ ਦੀਆਂ ਮੰਗਾਂ ਨੇ ਚਾਰ ਪੰਜ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਸਾਡੇ ਕੋਲ ਕੁਝ ਪੁਰਾਣੇ ਮੁਕੱਦਮੇ ਨੇ, ਉਹ ਅਦਾਲਤ 'ਚ ਨਹੀਂ ਦਿੱਤੇ ਗਏ। ਇੱਕ ਦੋ ਚੋਰੀਆਂ ਦੇ ਸੰਬੰਧਿਤ ਇਹਨਾਂ ਨੇ ਗੱਲ ਕੀਤੀ ਆ। ਇਹ ਸਾਰਾ ਹੀ ਜਿਹੜਾ ਇਹ ਇਹਨਾਂ ਨੂੰ ਵਿਦਨ ਇਹਨਾਂ ਦਾ ਮੈਂ ਪ੍ਰੋਮਿਸ ਕੀਤਾ ਵੀ ਵਿਦਨ ਵੀਕ ਇਹ ਜਿਹੜਾ ਕੰਮ ਆ ਸਾਰਾ ਖਤਮ ਕਰਤਾ ਜਾਵੇਗਾ, ਕਿਉਂਕਿ ਮੇਰੀ ਪੋਸਟਿੰਗ ਵੀ ਹਜੇ ਦਸ ਦਿਨ ਪਹਿਲਾਂ ਹੀ ਇੱਥੇ ਹੋਈ ਹੈ, ਅੱਠ ਨੌ ਦਿਨ ਹੋਏ ਨੇ, ਤੇ ਇਹਨਾਂ ਦੀਆਂ ਮੈਂ ਗ੍ਰੀਵੈਂਸਸ ਸੁਣ ਲਈਆਂ, ਉਹਨਾਂ ਨੂੰ ਮੈਂ ਹੱਲ ਕਰਾਂਗਾ।
ਫਿਲੌਰ ਤੋਂ dainiksavera ਨ- ਲਈ ਨਰੇਸ਼ ਸ਼ਰਮਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।